ਆਪ ਦੇ ਅਠਾਹਠ ਐਮਐਲਏ ਹੋਏ ਬਾਗੀ, ਚੌਵੀ ਤਰੀਕ ਨੂੰ ਕਰਨਗੇ ਵੱਡਾ ਧਮਾਕਾ। ਬਾਗੀ ਐਮਐਲਏਆਂ ਦੇ ਨਾਂ ਆਏ ਸਾਹਮਣੇ। ਬਗਾਵਤ ਨੂੰ ਲੈ ਕੇ ਐਮਐਲਏ ਦਾ ਵੱਡਾ ਬਿਆਨ। ਕੀ ਹੈ ਪੂਰਾ ਮਾਜ਼ਰਾ? ਕਿਹੜੇ-ਕਿਹੜੇ ਐਮਐਲਏ ਦੇ ਨਾਂ ਸਾਹਮਣੇ ਆ ਗਏ ਨੇ? ਕਿਹੜੇ ਅਠਾਹਠ ਐਮਐਲਏਆਂ ਚੋਂ ਦਸ ਐਮਐਲਏ ਨਿੱਤਰ ਕੇ ਸਾਹਮਣੇ ਆਏ ਨੇ? ਕੀ ਸੱਚਾਈ ਹੈ ਇਹਦੇ ਬਾਰੇ? ਕਿ ਵਾਕਈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਚੁੱਕੀ ਹੈ? ਆਮ ਆਦਮੀ ਪਾਰਟੀ ਦੇ ਕਿਹੜੇ ਅਠਾਹਠ ਐਮਐਲਏ ਬਾਗੀ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਦਸ ਜਾਂ ਗਿਆਰਾਂ ਦੇ ਨਾਂ ਕਿਹੜੇ ਸਾਹਮਣੇ ਆਏ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਆਮ ਆਦਮੀ ਪਾਰਟੀ ਦੇ ਵਿੱਚ ਕੀ ਵਾਕਈ ਤਰਥੱਲੀ ਮੱਚੀ ਪਈ ਹੈ? ਕਿ ਅਠਾਹਠ ਐਮਐਲਏ ਬਾਗੀ ਹੋਣ ਜਾ ਰਹੇ ਨੇ ਤੇ ਚੌਵੀ ਤਰੀਕ ਨੂੰ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਪੈਰਾਂ ਥੱਲਿਓ ਜ਼ਮੀਨ ਖਿਸਕਾ ਕੇ ਰੱਖ ਦੇਣਗੇ, ਜਾਂ ਫਿਰ ਇਹ ਆਮ ਆਦਮੀ ਪਾਰਟੀ ਦੇ ਅੰਦਰ ਭਗਵੰਤ ਮਾਨ ਵਰਸਸ ਕੇਜਰੀਵਾਲ ਹੈ? ਇਹ ਕੀ ਸੱਚਾਈ ਹੈ? ਇਸ ਮਾਮਲੇ ਤੇ ਤੁਹਾਨੂੰ ਖੁੱਲ੍ਹ ਕੇ ਦੱਸਦੇ ਆ ਕਿ ਮਾਮਲਾ ਕੀ ਹੈ, ਕਿੱਥੋਂ ਸ਼ੁਰੂ ਹੁੰਦਾ ਤੇ ਕੀ ਸਾਰਾ ਮਾਜਰਾ ਹੈ। ਤੁਸੀਂ ਕੱਲ੍ਹ ਦਾ ਸ਼ੋਰ ਸੁਣ ਰਹੇ ਹੋ ਕਿ ਇੰਨੇ ਐਮਐਲਏ ਬਾਗੀ ਹੋ ਗਏ, ਓਨੇ ਹੋ ਗਏ। ਨੰਬਰ ਬਗਾਵਤੀ ਐਮਐਲਏਆਂ ਦਾ ਬਦਲਦਾ ਰਹਿੰਦਾ ਹੈ। ਜਦੋਂ ਜੇ ਕਿਸੇ ਦਾ ਕੰਮਕਾਜ ਹੋ ਜੇ ਤਾਂ ਉਹ ਘਟ ਵੀ ਜਾਂਦਾ ਹੈ, ਜੇ ਕੋਈ ਰੁੱਸ ਜੇ ਤੇ ਉਹ ਵੱਧ ਵੀ ਜਾਂਦਾ। ਇਹ ਅਕਸਰ ਆਮ ਆਦਮੀ ਪਾਰਟੀ ਸਰਕਾਰ ਜਿੱਦਣ ਦੀ ਬਣੀ ਹੈ ਇਹ ਖਿੱਚੋਤਾਣ ਚੱਲ ਰਹੀ ਹੈ। ਪਰ ਇੱਕ ਨਵੀਂ ਕਿਸਮ ਦਾ ਮਾਮਲਾ ਸਾਹਮਣੇ ਆਇਆ। ਪੰਜਾਬ ਦੇ ਵਿੱਚ ਦੋ ਜ਼ਿਮਨੀ ਚੋਣਾਂ ਨੇ, ਇੱਕ ਤਰਨਤਾਰਨ ਦੀ ਵਿਧਾਨ ਸਭਾ ਦੀ ਤੇ ਦੂਜੀ ਰਾਜ ਸਭਾ ਦੇ ਲਈ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਜਿਹਦੇ ਲਈ ਚੌਵੀ ਤਰੀਕ ਨੂੰ ਵੋਟਾਂ ਪਾਈਆਂ ਜਾਣਗੀਆਂ। ਆਮ ਆਦਮੀ ਪਾਰਟੀ ਨੇ ਉੱਘੇ ਉਦਯੋਗਪਤੀ ਤੇ ਟਰਾਈਡੈਂਟ ਸਮੂਹ ਦੇ ਮਾਲਕ ਰਜਿੰਦਰ ਗੁਪਤਾ ਨੂੰ ਆਮ ਆਦਮੀ ਪਾਰਟੀ ਦੀ ਟਿਕਟ ਦੇ ਕੇ ਰਾਜ ਸਭਾ ਭੇਜਣ ਦੀ ਤਿਆਰੀ ਕੀਤੀ ਹੈ। ਤੇ ਬਗਾਵਤ ਵਾਲੀ ਖਬਰ ਤੋਂ ਪਹਿਲਾਂ ਤੱਕ ਇਹ ਤੈਅ ਸੀ ਕਿ ਰਜਿੰਦਰ ਗੁਪਤਾ ਬਿਨਾਂ ਕਿਸੇ ਮੁਸ਼ੱਕਤ ਦੇ ਰਾਜ ਸਭਾ ਚਲੇ ਜਾਣਗੇ। ਪਰ ਹੋਇਆ ਕੀ, ਅਚਾਨਕ ਤਿੰਨ ਵਿਅਕਤੀ ਸਾਹਮਣੇ ਆ ਗਏ। ਸਵਾਲ ਤਾਂ ਇਹੀ ਸੀ ਕਿ ਰਜਿੰਦਰ ਗੁਪਤਾ ਨਿਰਵਿਰੋਧ ਚੁਣੇ ਜਾਣਗੇ, ਬਸ ਜਿੱਦਣ ਸਕਰੂਟਨਿੰਗ ਹੋਊਗੀ, ਕਾਗਜ਼ਾਂ ਦੀ ਪੜਤਾਲ ਹੋਊਗੀ, ਲਿਸਟ ਲੱਗੂਗੀ, ਰਜਿੰਦਰ ਗੁਪਤਾ ਇਕੱਲੇ ਰਹਿ ਜਾਣਗੇ ਤੇ ਉਸ ਤੋਂ ਬਾਅਦ ਕਾਗਜ਼ ਵਾਪਸ ਲੈਣ ਦਾ ਦਿਨ ਹੋਊਗਾ, ਉਸ ਤੋਂ ਬਾਅਦ ਤਾਂ ਫਿਰ ਜਮਾਂ ਹੀ ਇਕੱਲੇ ਰਹਿ ਜਾਣਗੇ ਤੇ ਰਜਿੰਦਰ ਗੁਪਤਾ ਜੀ ਰਾਜ ਸਭਾ ਚਲੇ ਜਾਣਗੇ। ਪਰ ਅਚਾਨਕ ਦੋ ਵਿਅਕਤੀ, ਪਹਿਲਾਂ ਇੱਕ ਮਹਾਰਾਸ਼ਟਰ ਤੇ ਇੱਕ ਤੇਲੰਗਾਨਾ ਤੋਂ ਆਉਂਦਾ, ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੰਦਾ। ਫਿਰ ਇੱਕ ਹੋਰ ਵਿਅਕਤੀ ਰਾਜਸਥਾਨ ਚੋਂ ਆਉਂਦਾ, ਜਿਹਦਾ ਨਾਂ ਹੈ ਨਵੀਨ ਨਵੀਨ ਚਤੁਰਵੇਦੀ। ਇਹ ਵਿਅਕਤੀ ਆ ਜਿਹੜਾ ਇਹ ਕਾਗਜ਼ ਦਾਖਲ ਕਰਦਾ ਤੇ ਇਸ ਦੇ ਜਿਹੜਾ ਇਹਨੂੰ ਤਾਇਦ ਕੀਤਾ ਇਹ ਇਹਦੀ ਹਮਾਇਤ ਦੇ ਵਿੱਚ ਜਿਹੜੇ ਦਸ ਐਮਐਲਏ ਆਏ ਨੇ, ਮੈਂ ਤੁਹਾਨੂੰ ਦੱਸ ਦਵਾਂ ਕਿ ਕਿਸੇ ਵੀ ਚੋਣ ਦੇ ਲਈ, ਖਾਸ ਕਰਕੇ ਰਾਜ ਸਭਾ ਦੇ ਲਈ ਜਦੋਂ ਹੁੰਦੀ ਆ, ਤਾਂ ਉਹਦੇ ਲਈ ਜਿਹੜੇ ਆਜ਼ਾਦ ਉਮੀਦਵਾਰ ਹੁੰਦੇ ਆ, ਜਿਨ੍ਹਾਂ ਕੋਲੇ ਕਿਸੇ ਵੀ ਪਾਰਟੀ ਦੀ ਮਾਨਤਾ ਪ੍ਰਾਪਤ ਪਾਰਟੀ ਦੀ ਟਿਕਟ ਨਹੀਂ ਹੁੰਦੀ, ਤਾਂ ਉਹਨਾਂ ਨੂੰ ਜਿਹੜਾ ਉਹ ਦਸ ਵਿਅਕਤੀ, ਯਾਨੀ ਕਿ ਦਸ ਐਮਐਲਏਆਂ ਦੇ ਸਾਈਨ ਹੋਣੇ ਜ਼ਰੂਰੀ ਨੇ, ਦਸ ਐਮਐਲਏ ਉਹਨਾਂ ਦੀ ਹਮਾਇਤ 'ਚ ਹੋਣੇ ਜ਼ਰੂਰੀ ਨੇ। ਉਹ ਵਿਅਕਤੀ ਨੇ ਦਸ ਐਮਐਲਏ ਦੇ ਨਾਂ ਲਿਖੇ ਤੇ ਉਹ ਵਿਅਕਤੀ ਨੇ ਇੱਕ ਨਿੱਜੀ ਚੈਨਲ ਦੇ ਨਾਲ, ਨਿੱਜੀ ਕੀ ਸੁਖਵਿੰਦਰ ਲੋਕਨਾਥ ਦੇ ਹੋਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਕੋਲੇ ਅਠਾਹਠ ਐਮਐਲਏ ਨੇ। ਉਹ ਕਹਿੰਦੇ ਕਿ ਮੈਂ ਚੌਵੀ ਤਰੀਕ ਨੂੰ ਵੱਡਾ ਪਟਾਕਾ ਪਾਉਂਗਾ, ਚੌਵੀ ਤਰੀਕ ਨੂੰ ਪਤਾ ਲੱਗ ਜੂਗਾ ਕਿ ਆਮ ਆਦਮੀ ਪਾਰਟੀ ਨੂੰ ਤੇਲ ਕਿਸ ਭਾਅ ਵਿਕਦਾ ਹੈ, ਇਹ ਸਾਰਾ ਕੁਝ ਪਤਾ ਲੱਗ ਜੂਗਾ। ਉਹ ਕਹਿੰਦੇ ਮੇਰੇ ਕੋਲ ਅਠਾਹਠ ਐਮਐਲਏ ਨੇ। ਇਹ ਦਾਅਵਾ ਰਾਜ ਸਭਾ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਲੇ ਜਨਤਾ ਪਾਰਟੀ ਦੇ ਪ੍ਰਧਾਨ ਆਪਣੇ ਆਪ ਨੂੰ ਕਹਾਉਂਦੇ ਆ ਨਵੀਨ ਚਤੁਰਵੇਦੀ ਦਾ। ਉਹਨਾਂ ਦੇ ਨਾਲ ਦਸ ਐਮਐਲਏ ਦੇ ਨਾਂ ਜਿਹੜੇ ਆ ਉਹ ਨੱਥੀ ਆ ਜਨਤਕ ਹੋ ਚੁੱਕੇ ਆ, ਜਿਹਦੇ ਵਿੱਚ ਅਮੋਲਕ ਸਿੰਘ ਹੈ, ਗੁਰਲਾਲ ਘਨੌਰ ਨੇ, ਕੁਲਵੰਤ ਪੰਡੋਰੀ ਨੇ, ਗੁਰਪ੍ਰੀਤ ਸਿੰਘ ਬਣਾਵਾਲੀ ਨੇ, ਕੁਲਵੰਤ ਸਿੰਘ ਬਾਜੀਗਰ ਨੇ, ਮਨਜੀਤ ਸਿੰਘ ਬਿਲਾਸਪੁਰ ਨੇ, ਰਣਬੀਰ ਸਿੰਘ ਭੁੱਲਰ ਨੇ, ਰਜਨੀਸ਼ ਦਹੀਆ ਨੇ, ਨਰੇਸ਼ ਕਟਾਰੀਆ ਨੇ, ਇੱਕ ਨਾਂ ਹੋਰ ਹੈ। ਯਾਨੀ ਕਿ ਦਸ ਨਾਂ ਜਿਹੜੇ ਹੈ ਉਹ ਤਾਂ ਤਖਤੀ ਤੇ ਲਮਕ ਚੁੱਕੇ ਆ ਕਿ ਇਹ ਬੰਦੇ ਬਾਗੀ ਹੋ ਗਏ। ਹੁਣ ਸਵਾਲ ਇਹ ਹੈ ਕਿ ਕੀ ਇਹ ਵਾਕਈ ਬਾਗੀ ਹੋਏ ਹੈ ਜਾਂ ਫਿਰ ਨਵੀਨ ਚਤੁਰਵੇਦੀ ਗੱਲਾਂ ਦਾ ਕੜਾਹ ਬਣਾ ਰਿਹਾ ਚੈਨਲਾਂ ਤੇ ਬੈਠ ਕੇ, ਸਿਰਫ ਬਿਨਾਂ ਸਿਰ ਪੈਰ ਤੋਂ ਗੱਲਾਂ ਕਰ ਰਿਹਾ? ਇਹ ਇੱਕ ਵੱਡਾ ਸਵਾਲ ਹੈ। ਅਠਾਹਠ ਐਮਐਲਏਆਂ ਦੀ ਬਗਾਵਤ ਆਮ ਆਦਮੀ ਪਾਰਟੀ ਦੇ ਅੰਦਰ, ਦਸ ਐਮਐਲਏਆਂ ਦੇ ਨਾਂ ਨਾਮਜ਼ਦਗੀ ਪੱਤਰ ਦੇ ਵਿੱਚ ਤਾਇਦ ਕਰਨ ਵਾਲਿਆਂ 'ਚ, ਸਮਰਥਨ ਕਰਨ ਵਾਲਿਆਂ 'ਚ, ਕੀ ਉਹਨਾਂ ਐਮਐਲਏਆਂ ਨੂੰ ਜਰਾ ਜਿੰਨਾ ਡਰ ਨਹੀਂ ਕਿ ਇਹਨਾਂ ਨਾਲ ਬਣੂਗੀ ਕੀ? ਸਵਾਲ ਹੈ ਨਾ, ਇਹਨਾਂ ਦੀ ਬਾਂਹ ਕਿਸ ਪ੍ਰਕਾਰ ਮਰੋੜੀ ਜਾਵੇ? ਇਹਨਾਂ ਦੀ ਬਾਂਹ ਛੱਡੋ, ਮੈਨੂੰ ਲੱਗਦਾ ਇਹਨਾਂ ਨੂੰ ਕਿਤੇ ਸਾਰਿਆਂ ਨੂੰ ਸਾਰਿਆਂ ਨੂੰ ਨਾ ਮਰੋੜ ਦੇਵੇ ਅਰਵਿੰਦ ਕੇਜਰੀਵਾਲ। ਯਾਨੀ ਕਿ ਇਹਨਾਂ ਨੂੰ ਜਰਾ ਜਿੰਨਾ ਡਰ ਨਹੀਂ। ਸਵਾਲ ਇਹ ਹੈ ਕਿ ਉਹਨਾਂ ਦੀ ਮੈਂਬਰਸ਼ਿਪ ਜਾ ਸਕਦੀ ਹੈ ਜੇ ਤੁਸੀਂ ਵਿਪ ਤੋਂ ਉਲਟ ਜਾ ਕੇ ਰਾਜ ਸਭਾ, ਵੈਸੇ ਤਾਂ ਰਾਜ ਸਭਾ ਲਈ ਕੋਈ ਵਿਪ ਹੈ ਨਹੀਂ, ਪਰ ਜੇ ਤੁਸੀਂ ਪਾਰਟੀ ਨੂੰ ਕ੍ਰੋਸ ਕਰਕੇ ਫਲੋਰ ਕ੍ਰੋਸ ਕਰਦੇ ਹੋ ਤੁਸੀਂ ਕਿਸੇ ਪਾਸੇ ਵੀ, ਤਾਂ ਤੁਹਾਡੀ ਮੈਂਬਰਸ਼ਿਪ ਜਾਂਦੀ ਹੈ। ਇਸ ਤਰ੍ਹਾਂ ਦਾ ਸੰਕਟ ਜਿਹੜਾ ਸੰਵਿਧਾਨਿਕ ਤੌਰ ਤੇ ਖੜਾ ਹੋ ਸਕਦਾ ਹੈ। ਇਸ ਡਰ ਦੇ ਬਾਵਜੂਦ ਇਹ ਕਿਹੜੇ ਅਠਾਹਠ ਸੂਰਮੇ ਆ? ਨਵੀਨ ਜਿੰਦਲ ਕਹਿੰਦਾ, ਨਵੀਨ ਚਤੁਰਵੇਦੀ ਕਹਿੰਦਾ ਹੈ ਕਿ ਮੈਂ ਤਾਂ ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਉਹਨਾਂ ਦੀ ਟਿਕਟ ਕੱਟਣ ਜਾ ਰਹੀ ਹੈ, ਇਸ ਕਰਕੇ ਉਹ ਆਮ ਆਦਮੀ ਪਾਰਟੀ ਦੇ ਨਾਲ ਕਿਉਂ ਜਾਣਗੇ, ਇਹ ਉਹ ਮੇਰੇ ਨਾਲ ਜਾਣਗੇ। ਮੈਂ ਉਹਨਾਂ ਨੂੰ ਲੋਕਾਂ ਦੇ ਵਿੱਚ ਵਾਪਸ ਖੜਨ ਦੇ ਲਈ ਥਾਂ ਦੇਣ ਦਾ ਮੌਕਾ ਦੇ ਰਿਹਾ, ਇਸ ਕਰਕੇ ਉਹ ਮੇਰੇ ਨਾਲ ਜਾਣਗੇ। ਲੱਗਦੀ ਤਾਂ ਗੱਲ ਬੜੀ ਵਾਜਬ ਜਿਹੀ ਹੈ, ਪਰ ਇਸ ਮਾਮਲੇ ਦੇ ਉੱਤੇ ਮੈਂ ਕਈ ਐਮਐਲਏ ਨੂੰ ਫੋਨ ਕੀਤੇ, ਬਹੁਤਿਆਂ ਦੇ ਫੋਨ ਨਹੀਂ ਲੱਗੇ ਤੇ ਕਈਆਂ ਨੇ ਚੁੱਕੇ ਨਹੀਂ। ਖੁਸ਼ਕਿਸਮਤੀ ਕਹਿ ਲਈਏ ਕਿ ਇੰਨੇ ਬਿਜੀ ਸ਼ਡਿਊਲ ਦੇ ਵਿੱਚ ਜਿਹੜਾ ਨਿਹਾਲ ਸਿੰਘ ਵਾਲਾ ਤੋਂ ਆਮ ਆਦਮੀ ਪਾਰਟੀ ਦੇ ਦੂਜੀ ਵਾਰ ਵਿਧਾਇਕ ਮਨਜੀਤ ਸਿੰਘ ਬਿਲਾਸਪੁਰਾ ਨੇ ਟੈਲੀਫੋਨ ਚੁੱਕਿਆ ਤੇ ਮੈਂ ਉਹਨਾਂ ਨੂੰ ਬੜੇ ਸਪਸ਼ਟ ਤੇ ਕਲੀਅਰ ਸ਼ਬਦਾਂ 'ਚ ਇਹ ਗੱਲ ਪੁੱਛੀ ਕਿ ਕੀ ਤੁਹਾਡੇ ਸਾਈਨ ਹੈ ਆਏ ਨੇ ਉੱਥੇ ਜਾਂ ਕੀ ਸੀਨ ਹੈ, ਤਾਂ ਉਹਨਾਂ ਨੇ ਇਸ ਤੋਂ ਕੋਰੀ ਨਾ ਕਰ ਦਿੱਤੀ। ਉਹ ਕਹਿੰਦੇ ਐਸਾ ਕੁਝ ਨਹੀਂ ਕਿ ਮੈਂ ਜਿਹੜਾ ਕੋਈ ਇੱਦਾਂ ਦੇ ਸਾਈਨ ਨਹੀਂ ਕੀਤੇ, ਇਹ ਫਰੋਜਰੀ ਹੋਈ ਹੈ, ਇਹ ਇਹ ਚਾਲਸਾਜੀ ਹੈ, ਧੋਖੇਬਾਜ਼ੀ ਹੈ, ਚਾਰ ਸੌ ਵੀਹ ਹੈ, ਤਾਂ ਇਸ ਕਰਕੇ ਮੈਂ ਇਹਦੀ ਸ਼ਿਕਾਇਤ ਪੰਜਾਬ ਦੇ ਡੀਜੀਪੀ ਨੂੰ ਵੀ ਦੇਣ ਜਾ ਰਿਹਾ। ਮਨਜੀਤ ਸਿੰਘ ਬਿਲਾਸਪੁਰ ਨੇ ਕੀ ਕਿਹਾ, ਤੁਸੀਂ ਖੁਦ ਸੁਣੋ।
ਸਰ, ਜਿਹੜਾ ਉਹ ਨਵਨੀਤ ਚਤੁਰਵੇਦੀ ਨੇ ਜਿਹੜਾ ਐਫੀਡੇਵਿਟ ਦਿੱਤਾ ਰਾਜ ਸਭਾ ਦੇ ਨੋਮੀਨੇਸ਼ਨ ਲਈ, ਉਹ 'ਚ ਤੁਹਾਡਾ ਜਿਹੜਾ ਤਾਇਦ ਕਰਦਾ ਨਾਂ ਪਾਇਆ ਗਿਆ, ਤੁਹਾਡੇ ਦਸਤਖਤ ਸੀ ਉਹਦੇ ਤੇ ਜਾਂ ਉਹ ਕੀ ਸੀਨ ਹੈ, ਮੈਨੂੰ ਉਹਦੇ ਬਾਰੇ ਜਿਹੜਾ ਚਾਨਣਾ।
ਮੇਰੇ ਮੇਰੇ ਕੋਈ ਦਸਤਖਤ ਨਹੀਂ ਕੋਈ ਮੈਂ ਸਾਈਨ ਨਹੀਂ ਕੀਤੇ ਔਰ ਮੈਨੂੰ ਕੋਈ ਮਿਲਿਆ ਨਹੀਂ ਔਰ ਨਾ ਮੈਂ ਆਹ ਜਿਹੜਾ ਤੁਸੀਂ ਤਰਵੇਦੀ ਕਹਿੰਦੇ ਹੋ, ਚਤੁਰਵੇਦੀ ਹੈ, ਕੀ ਵਾਕਈ ਇਹ ਚਤੁਰਵੇਦੀ ਆ?
ਜੀ, ਜੀ, ਜੀ ਜੀ।
ਨਾ ਮੈਂ ਇਸ ਬੰਦੇ ਨੂੰ ਜਾਣਦਾ, ਨਾ ਸਾਡਾ ਮਿਲਾਪ ਹੋਇਆ, ਨਾ ਸਾਡਾ ਕੋਈ ਫੋਨ ਨੰਬਰ ਆ, ਨਾ ਸਾਡੀ ਫੋਨ ਤੇ ਕਦੇ ਗੱਲ ਹੋਈ ਆ।
ਜੀ।
ਔਰ ਇਸ ਬੰਦੇ ਦੇ ਖਿਲਾਫ ਮੈਂ ਡੀਜੀਪੀ ਨੂੰ ਐਪਲੀਕੇਸ਼ਨ ਲਿਖ ਕੇ ਅੱਜ ਦੇ ਰਿਹਾ ਇਹਦੇ।
ਜੀ। ਜੀ। ਅੱਛਾ, ਤੋ ਕੀ ਉਹਨੇ ਇਹ ਫੋਰਜਰੀ ਕੀਤੀ ਹੈ ਤੁਹਾਡਾ ਨਾਮ ਤੋਂ, ਜਾਣੀ ਕਿ ਬਹੁਤ ਸਾਰੇ ਤੁਹਾਡੇ ਪਾਰਟੀ ਦੇ ਐਮਐਲਏ ਦੇ ਨਾਂ ਨੇ, ਕੀ ਇਹ ਫੋਰਜਰੀ ਹੋਈ?
ਕੁਝ ਜੀ ਮੈਂ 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 ਤਾਂ ਡੀਜੀਪੀ ਸਾਹਿਬ ਤੋਂ ਕਾਰਵਾਈ ਦੀ ਮੰਗ ਕੀਤੀ ਹੈ ਜੀ, ਰਿਟਨ ਦੇ ਵਿੱਚ ਐਪਲੀਕੇਸ਼ਨ ਦੇ ਰਿਹਾ ਮੈਂ, ਕਿਉਂਕਿ ਅੱਜ ਇਹਨੇ ਸਾਡਾ ਨਾਂ ਪਾਇਆ ਪਊ, ਇਹਨੇ ਜਾਲੀ ਸਾਈਨ ਕੀਤੇ ਆ, ਉਹਦੇ ਤੇ ਵੀ ਕਾਰਵਾਈ ਹੋ
ਜੀ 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 ਜੀ
ਔਰ ਕਾਰਵਾਈ ਅਸੀਂ ਕਰਵਾਵਾਂਗੇ।
ਜੀ ਜੀ
ਮੈਂ ਅਸੀਂ ਜਾਣਦੇ ਵੀ ਨਹੀਂ, ਕਦੇ ਮਿਲੇ ਵੀ ਨਹੀਂ।
ਜੀ ਜੀ, ਸ਼ੁਕਰੀਆ ਬਿਲਾਸਪੁਰ ਸਾਹਿਬ, ਬਹੁਤ ਬਹੁਤ।
ਹਾਂ ਹਾਂ। Thank you, thank you.
ਤਾਂ ਕੁੱਲ ਬਟਾ ਜਮਾ ਇਹ ਕੱਢੀਏ, ਮਨਜੀਤ ਸਿੰਘ ਬਿਲਾਸਪੁਰ ਨੇ ਜੇ ਇਹ ਗੱਲ ਕਹੀ ਹੈ, ਮੰਨ ਲਿਆ ਜਾਂਦਾ ਹੈ, ਮੈਂ ਬਾਕੀਆਂ ਦੀ ਕੋਈ ਗਰੰਟੀ ਨਹੀਂ ਦਿੰਦਾ, ਪਰ ਮਨਜੀਤ ਸਿੰਘ ਬਿਲਾਸਪੁਰ ਨੇ ਤਾਂ ਔਨ ਰਿਕਾਰਡ ਆ ਕੇ ਇਹ ਗੱਲ ਕਹਿ ਹੀ ਦਿੱਤੀ ਕਿ ਉਹਨਾਂ ਦੇ ਸਾਈਨ ਨਹੀਂ ਹੈਗੇ, ਉਹ ਨਹੀਂ ਹੈਗੇ। It means ਕਿ ਨਵੀਨ ਚਤੁਰਵੇਦੀ ਫਰਾਡ ਕਰ ਰਿਹਾ, ਨਵੀਨ ਚਤੁਰਵੇਦੀ ਚਾਲਸਾਜੀ ਕਰ ਰਿਹਾ, ਟੋਪੀ ਘੁਮਾਉਣ ਦੀ ਕੋਸ਼ਿਸ਼ ਕਰ ਰਿਹਾ ਪੰਜਾਬ ਦੇ ਲੋਕਾਂ ਦੇ ਉੱਤੇ। ਇਹ ਚੱਲ ਰਿਹਾ, ਇਹਦਾ ਮਤਲਬ ਇਹ ਉਹੀ ਕਰ ਰਿਹਾ। ਐਸ ਐਚ ਐਚ ਦੇਖੋ, ਉਹ ਕਹਿੰਦਾ ਜੀ ਮੈਂ ਦਿੱਲੀ ਰਿਹਾ, ਮੇਰੇ ਬਹੁਤ ਉੱਥੇ ਜਾਣ ਪਛਾਣ ਹੋ ਗਈ, ਐ ਹੋ ਗਿਆ, ਫਲਾਨਾ ਹੋ ਗਿਆ, ਧਮਕਾਨਾ ਹੋ ਗਿਆ। ਮੈਨੂੰ ਇਹ ਲੱਗਦਾ ਹੈ ਕਿ Rajinder Gupta clear and cut ਚਲੇ ਨਾ ਜਾਣ ਵਿਧਾਨ ਰਾਜ ਸਭਾ, ਕੋਈ ਉੱਪਰਲੀ ਸ਼ਕਤੀ ਹੈ ਜਿਹੜੀ ਮਖਲੂਈ ਜਿਹੜੀ ਹੁੰਦੀ ਹੈ, ਦੈਵੀ ਸ਼ਕਤੀ ਕਹਿੰਦੇ ਆ ਜਿਹਨੂੰ ਆਪਾਂ, ਉਹ ਜਿਹੜੀ ਹੈ ਉਹ ਕੰਮ ਨਾ ਕਰਦੀ ਹੋਈ ਨਜ਼ਰ ਆ ਰਹੀ ਹੋਵੇ ਕੋਈ। ਅਦਰਵਾਈਜ਼ ਨਵੀਨ ਚਤੁਰਵੇਦੀ ਦਾ ਕੀ ਹੈ ਇੱਥੇ, ਉਹਦੇ ਨਾਲ ਤਾਂ ਇੱਕ ਵੀ ਐਮਐਲਏ ਨਹੀਂ ਹੋ ਸਕਦਾ ਜੇ ਦੇਖਿਆ ਜਾਵੇ ਪਾਰਟੀ ਦੀ ਮੈਂਬਰਸ਼ਿਪ ਦੇ ਆਧਾਰ ਤੇ। ਜਿਹੜੇ ਵਿਧਾਨ ਸਭਾ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਦਲ ਨੇ, ਗਰੁੱਪ ਨੇ, ਉਹਨਾਂ ਦੇ ਹਿਸਾਬ ਤੇ ਕਾਂਗਰਸ ਹੈ, ਬੀਜੇਪੀ ਹੈ, ਬੀਐਸਪੀ ਹੈ, ਖਿੰਡੀ ਪੁੰਡੇ ਅਕਾਲੀ ਦਲ ਹੈ, ਤੇ ਆਮ ਆਦਮੀ ਪਾਰਟੀ ਹੈ ਤੇ ਇੱਕ ਆਜ਼ਾਦ ਵਿਧਾਇਕ। ਇਹਦਾ ਮਤਲਬ ਕਿਸ ਆਧਾਰ ਤੇ? ਜੇ ਮਨਜੀਤ ਸਿੰਘ ਬਿਲਾਸਪੁਰ, ਮੈਂ ਕਿਸੇ ਤੀਜੇ ਦੀ ਗਰੰਟੀ ਨਹੀਂ ਲੈਂਦਾ, ਜਿਸ ਨੇ ਮੇਰਾ ਫੋਨ ਨਹੀਂ ਚੱਕਿਆ, ਜਿਨ੍ਹਾਂ ਨੇ ਉਹਨਾਂ ਦੀ ਵੀ ਕੋਈ ਕੋਈ ਗਰੰਟੀ ਨਹੀਂ ਲੈਂਦਾ, ਪਰ ਮੈਂ ਮਨਜੀਤ ਸਿੰਘ ਬਿਲਾਸਪੁਰ ਤਾਂ ਹੁਣ ਕਹਿ ਹੀ ਗਏ। ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਨਜ਼ਰ ਆਉਂਦੀ ਹੈ ਕਿ ਇਹ ਵਿਅਕਤੀ ਟੋਪੀ ਘੁਮਾਉਣ ਦੀ ਕੋਸ਼ਿਸ਼ ਕਰ ਰਿਹਾ, ਪੰਜਾਬੀਆਂ ਦੇ ਸਿਰ ਕਹਿ ਲਓ, ਆਮ ਆਦਮੀ ਪਾਰਟੀ ਵਾਲਿਆਂ ਦੇ ਸਿਰ ਕਹਿ ਲਓ। ਬਾਕੀ ਜੇ ਕੁਝ ਹੋਇਆ, ਵਾਕਈ ਵੱਡਾ ਹੋਇਆ, ਵਾਕਈ ਨਵੀਨ ਚਤੁਰਵੇਦੀ ਦੀਆਂ, ਮਨਜੀਤ ਸਿੰਘ ਬਿਲਾਸਪੁਰ ਕਹਿੰਦੇ ਤਾਂ ਵਾਕਈ ਚਤੁਰ ਹੈ, ਚਤੁਰਵੇਦੀ ਦੀਆਂ ਗੱਲਾਂ ਦੇ ਵਿੱਚ ਸੱਚਾਈ ਹੋਈ ਤਾਂ ਚੌਵੀ ਤਰੀਕ 'ਚ ਕਿਹੜਾ ਪੰਧ ਬਾਕੀ ਆ, ਦਸਾਂ ਦਿਨਾਂ ਦੀ ਗੱਲ ਹੈ, ਚੌਵੀ ਤਰੀਕ ਵੀ ਆਈ ਲੋ ਤੇ ਪਤਾ ਲੱਗ ਜੂਗਾ ਕਿ ਚੌਵੀ ਤਰੀਕ ਨੂੰ ਕੀ ਪਟਾਕੇ ਪੈ ਸਕਦੇ ਆ। ਇਹ ਇੱਕ ਵੱਡੀ ਗੱਲ ਹੋ ਸਕਦੀ ਹੈ। ਜੇ ਇੱਦਾਂ ਹੋਇਆ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਤੂਫਾਨ ਆ ਸਕਦਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਇੱਕ ਖਤਰਾ ਜਿਹੜਾ ਉਹ ਖੜਾ ਹੋ ਸਕਦਾ।